ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਪਹੁੰਚੇ ਆ ਤੇ ਅੱਜ ਤੁਹਾਨੂੰ ਆਹ ਦੋ ਸੱਜਰ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਆ ਦੋ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਚੰਗੇ ਰਿਕਾਰਡ ਵਾਲੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ, ਤੇ ਇੱਕ ਐਂਡ ਤੇ ਗਾਂ ਵੀ ਤੁਹਾਨੂੰ ਇੱਕ ਹੌਲੇ ਜਿਹੇ ਭਾਅ 'ਚ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਹੋਰ ਮਨਜੋਤ ਠੀਕ ਠਾਕ ਆ?
ਹਾਂਜੀ।
ਚਲੋ ਵਧੀਆ। ਤੇ ਨਾਮ ਦੱਸ ਦੇ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਮਨਜੋਤ ਨੇ ਦੱਸਣਾ ਫਿਰ,
ਹਾਂਜੀ। ਮਨਜੋਤ ਸਿੰਘ ਬੋਲ।
ਚੇਤਾ ਭੁੱਲ ਗਿਆ ਅੱਜ?
95 23।
ਚੇਤਾ ਭੁੱਲ 9592364209।
ਠੀਕ ਹੈ। ਅੱਜ ਪੈ ਗਈਆਂ ਸਕੂਲੋਂ ਛੁੱਟੀਆਂ?
ਹਾਂਜੀ।
ਠੀਕ ਹੈ ਜੀ।
ਹਰਪ੍ਰੀਤ ਭਾਈ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਆਪਾਂ ਇਹਦੇ ਤੋਂ ਹੀ ਆਪਾਂ ਕਰਨੀ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ।
ਹਾਂਜੀ।
ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਆ ਜੀ ਛੇ ਦੰਦ ਜੇ ਝੋਟੀ, ਪਹਿਲਾ ਹੀ ਸੂਆ ਜੀ, ਤੇ ਆਪਣੇ ਕੋਲ ਹੋਣੀ ਤਕਰੀਬਨ ਤਿੰਨ ਡੰਗਰ ਤੇ ਹੁਣੇ ਆਏ ਚਾਰੇ।
ਅੱਛਾ। ਅੱਛਾ, ਠੀਕ ਆ।
ਹਾਂਜੀ।
ਠੀਕ ਹੈ।
ਤੇ ਇਹਦੇ ਥੱਲੇ ਹਰਪ੍ਰੀਤ ਜੀ ਲੀਟਰ ਵਾਲਾ ਦੁੱਧ 10 ਕਿਲੋ, 9 ਕਿਲੋ ਦੀ ਆਪਣੀ ਗਰੰਟੀ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਆ ਜੇ ਕੱਟੀ, ਇਹ ਕੱਟਾ ਜੀ।
ਅੱਛਾ ਅੱਛਾ, ਕੱਟਾ ਹੈ।
ਹਾਂ, 14-15 ਦਿਨ ਲਾ ਲਓ ਜੇ ਵੱਧ ਦਿਹਾੜੀ ਲਾ ਲਓ।
ਠੀਕ ਹੈ ਜੀ।
ਹਾਂ, ਖੋਲਦੇ ਨੇ।
ਲਿਆ ਫਿਰ ਖੋਲੋ ਹਾਂ, ਤੋਰੀਏ।
ਬਾਕੀ ਚੋ
9-10 ਕਿਲੋ ਦੁੱਧ ਜਿਹੜਾ ਮੌਕੇ ਤੇ ਤਿਆਰ ਹੈ ਅੱਗੇ।
ਪਿਛਲੇ ਹਿੱਸੇ ਵਿੱਚ ਚੋ ਕੇ ਫੇਰ ਲਿਆਂਦੀਆਂ ਹਰਪ੍ਰੀਤ, 7 ਵਜੇ ਦੀ ਚਵਾਈ ਹੋਈ ਝੋਟੀ ਦੀ।
ਠੀਕ ਹੈ ਜੀ।
ਬਾਕੀ ਬੰਦੀ ਬੁੰਦੀ ਕੱਟੀ ਬੜੀ ਚੰਗੀ ਹੈ।
ਤੇ ਕੀ ਰੱਖਣਾ ਮਨਜੋਤ ਇਹਦਾ ਮੁੱਲ?
ਇਹਦਾ ਮੁੱਲ 66,000 ਜੀ।
66,000 ਆ।
ਹਾਂਜੀ।
ਕਿੰਨੇ ਦੀ ਦੇਣੀ ਬਿਲਕੁਲ?
63,000 ਦੀ ਦੇ।
ਹਰਪ੍ਰੀਤ ਜੀ ਕੱਟੀ ਬੜੀ ਚੰਗੀ ਆ, ਦੁੱਧ 12 ਕਿਲੋ ਹੀ ਕੱਟੀ ਜੇ ਵੀਰ ਸੇਵਾ ਵਾਲੇ ਕੋਲ ਚਲ ਗਈ ਨਾ।
63,000। ਠੀਕ ਹੈ। ਹਾਂਜੀ ਹਾਂਜੀ।
ਵੇਖੋ ਸਾਫ ਕਿ ਨਹੀਂ, 7 ਵਜੇ ਦੀ ਚਵਾਈ ਜੇ।
ਸੂਆ ਕਿੰਨਵਾ ਇਹਦਾ?
ਸੂਆ ਪਹਿਲਾ, 6 ਦੰਦ ਜੀ।
ਅੱਛਾ, ਠੀਕ ਹੈ।
ਹਾਂਜੀ, ਮੂੰਹ ਫੜ ਕੇ ਵਿਖਾ ਦਿੰਨੇ ਤੁਹਾਨੂੰ ਜੇ ਕਹਿੰਦੇ ਜੀ।
ਤੇ ਬਾਕੀ ਤੇ ਰੇਟ ਚੋਂ ਕਰਨਾ ਮਾਨਤਾਨ ਹੋਰ?
ਹਰਪ੍ਰੀਤ ਜੀ ਤੁਸੀਂ ਕਰ ਦਿਓ ਜੋ ਕਰਨਾ ਮੈਂ ਆਪ ਹੀ ਕਰ ਦੋ, ਜੈਸ ਨੂੰ ਹੀ ਕਰ ਦੋ ਤੁਸੀਂ ਕਰ ਦੋ ਫਿਰ ਨਵੇਂ ਸਾਲ ਦਾ ਜੋ ਕਰਨਾ ਕਰ ਦੋ ਤੁਸੀਂ।
ਕਿੰਨੇ ਦੀ ਕਰਦੀ? ਜੈਸ ਨੋ ਹੀ ਕਰੀਏ ਹੁਣ, ਨਵਾਂ ਸਾਲ ਆਉਣ ਦਿਆ, ਤੁਹਾਨੂੰ ਪਤਾ ਹੁਣ। ਕਰ ਦਈਏ ਜਾਇਜ਼ ਜੀ, ਹਜ਼ਾਰ ਛੱਡ ਦਈਏ ਹੋਰ।
ਹਜ਼ਾਰ ਹੋਰ ਛੱਡ ਦਿਓ।
ਯਾਰ ਨਾ ਫਿਰ ਛੱਡੋ।
ਲੈ ਮਨਜੋਤ ਕਹਿੰਦਾ ਹਜ਼ਾਰ ਹੋਰ ਛੱਡ ਦੋ।
ਲੈ ਮਨਜੋਤ ਨੇ ਕਿਹਾ ਯਾਰ ਹੋਰ ਛੱਡ ਦੋ,
ਹਜ਼ਾਰ ਮੈਂ ਛੱਡਤਾ, ਹਜ਼ਾਰ ਮਨਜੋਤ ਨੇ ਛੱਡਤਾ, ਹਜ਼ਾਰ ਤੁਸੀਂ ਛੱਡ ਦੋ ਤੇ
ਤੇ ਯਾਰ ਫਿਰ ਮੈਂ ਛੱਡ ਪੂਰੇ 60 ਚੋਂ ਫਿਰ ਛੋਟ ਹੀ ਕਰਾਈ ਹੈ ਨਾ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਹਰਪ੍ਰੀਤ ਜੀ ਇਹ ਮੈਂ ਗਰੰਟਡ ਕਹਿ ਦੇਣਾ ਵੇਖੋ, ਬਾਕੀ ਝੋਟੀ ਦੁੱਧ 12 ਕਿਲੋ ਹੀ ਦਊ, ਹੁਣ ਵੀ ਲੀਟਰ ਵਾਲਾ 9 ਕਿਲੋ ਠੰਡਾ ਕਰਕੇ ਦੁੱਧ ਦਊ ਥੱਲੇ।
60,000 ਚ। ਅੱਛਾ, ਠੀਕ ਆ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਹੁਣ ਜਿਹੜੀ ਹੈਗੀ ਆਪਣੇ ਕੋਲ ਦੂਸਰੇ ਨੰਬਰ ਤੇ,
ਹਾਂਜੀ।
ਇਹਦੇ ਬਾਰੇ ਵੀ ਦੱਸ ਦਈਏ ਆਪਾਂ।
ਇਹਨੂੰ ਹਰਪ੍ਰੀਤ ਜੀ ਹੋ ਗਏ ਜੇ 10-12 ਦਿਨ ਸੂਈ ਨੂੰ।
ਠੀਕ ਆ।
ਹਾਂਜੀ
ਥਣ ਜਿਹੜਾ ਇਹਦੇ ਕੋਲ ਵੀ ਚੰਗੇ ਗੈਪ ਤੇ ਲੱਗਾ।
ਹਾਂਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹਦੇ ਕੋਲ 9 ਕਿਲੋ ਹੀ ਹਰਪ੍ਰੀਤ ਜੀ ਹੋਊਗਾ ਜੀ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂਜੀ, ਇਹ ਵੀ 12 ਤੋਂ ਪਲੱਸ ਹੀ ਜਾਊ ਮੇਰੇ ਹਿਸਾਬ ਨਾਲ ਤੇ।
ਲਿਆ ਖੋਲੋ ਫਿਰ, ਤੋਰ ਦਈਏ ਇਹਨੂੰ।
ਹਾਂਜੀ,
12 ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਚੰਗੀ ਹੈ ਇਹ ਵੀ। ਦੁੱਧ ਮੌਕੇ ਤੇ ਇਹਦੇ ਕੋਲ ਵੀ 9 ਲੀਟਰ ਤਿਆਰ ਦੱਸਦੇ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਇਹਦਾ ਮਨਜੋਤ ਕੀ ਰੱਖਣਾ ਮੁੱਲ?
ਇਹਦਾ ਮੁੱਲ 70,000 ਜੋ।
70,000।
ਹਾਂਜੀ।
ਵਿੱਚੋਂ ਕਿੰਨਾ ਕਰਨਾ ਮਾਨਤਾਨ?
65,000 ਦੀ ਦੇ ਦਾਂਗੇ।
65,000 ਦੀ ਦੇ ਦੇਣੀ ਹੈ। ਮੌਕੇ ਤੇ ਵੀਰ ਜੀ ਹੋਰ ਕਰ ਦੇਣਾ ਫਿਰ?
ਤੁਸੀਂ ਕਰ ਦਿਓ ਜੋ ਕਰਨਾ।
ਕਿੰਨੇ ਦੀ ਕਰੀਏ?
ਯਾਰ ਛੱਡ ਦਈਏ ਰੁਪਈਏ।
ਹਜ਼ਾਰ ਹੋਰ ਛੱਡ ਦਈਏ ਫਿਰ।
63 ਦੀ ਦੇ ਦਈਏ। ਵੇਖ ਲਓ 10 ਰੁਪਏ ਜੀ, ਝੋਟੀ ਕਿੱਡੀ ਸਾਫ ਜੀ।
63,000। ਹਾਂਜੀ, ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀ ਕੱਟਾ ਹੀ ਆ, ਇਹਨੂੰ ਸੂਈ ਨੂੰ 10 12 ਦਿਨ ਹੀ ਹੋਏ ਜੀ।
ਤਿੰਨੇ ਕੱਟੇ ਹੀ ਜੇ?
ਤਿੰਨੇ ਕੱਟੇ ਹੀ ਆ, ਹਾਂਜੀ।
ਠੀਕ ਹੈ ਜੀ।
ਹਾਂਜੀ।
ਆਹ ਦੋਵੇਂ ਕੱਟੇ ਹੀ ਆ ਤੇ ਇੱਕ ਆ ਵੀ ਕੱਟਾ ਹੀ ਆ। ਇੱਕ ਮੈਂ ਤੁਹਾਨੂੰ ਤੋਕੜ ਗੱਭਣ ਦਿਖਾਉਣੀ, ਉਹਦਾ ਕੱਟਾ ਵਾ ਜਿਹੜਾ ਆਹ ਵਾਲਾ।
ਹਾਂਜੀ ਹਰਪ੍ਰੀਤ ਜੀ, ਝੋਟੀ ਸਾਂਭਣ ਵਾਲੀ ਆ।
ਠੀਕ ਆ।
ਝੋਟੀ ਦੁੱਧ ਦੇ ਵੀ 12 ਕਿਲੋ ਚਵਾਈ ਜਾਊਗੀ।
12 ਲੀਟਰ ਦੇ ਲਾਗੇ ਬੰਨੇ ਇਹ ਵੀ ਜਿਹੜਾ।
ਹਾਂ, ਇਹ ਵੀ ਸਵੇਰੇ ਹੀ ਚੋ ਕੇ ਲਿਆਂਦੀ ਆਪਾਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਇਹਨੂੰ ਹਰਪ੍ਰੀਤ ਜੀ 7 ਤਰੀਕ ਨੂੰ ਪੰਜਵਾਂ ਮਹੀਨਾ ਹੋ ਜਾਣਾ, ਪੰਜ ਹੋ ਜਾਣੇ ਪੂਰੇ।
ਅੱਛਾ, 7 ਤਰੀਕ ਨੂੰ 5 ਮਹੀਨੇ ਪੂਰੇ ਹੋ ਜਾਣੇ ਆ।
ਹਾਂਜੀ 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 ਹਾਂਜੀ।
ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ?
ਕੱਟੇ ਤੇ ਦੋਵੇਂ ਟਾਈਮ ਬੜੀ ਚੋਣ ਚਵਾ ਦੀ ਵਧੀਆ ਜੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ 6 ਕਿਲੋ ਹੈਗਾ ਜੀ ਪੱਕਾ।
6 ਕਿਲੋ ਹੈਗਾ ਦੁੱਧ।
ਹਾਂਜੀ, ਦੁੱਧ ਹੈਗਾ ਜੀ 14 15 ਕਿਲੋ ਹਰਪ੍ਰੀਤ ਜੀ, ਘਰ ਵਾਲੇ ਵੀਰ ਤੇ ਕਹਿੰਦੇ ਚਵਾਇਆ।
ਤੇ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ। ਲਿਆ ਫਿਰ ਤੋਰੋ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਨਸਲ ਦੀ ਆ ਮੈਂ।
ਮਗਰ ਇਹਦੇ ਕੱਟਾ ਜਿਹੜਾ। ਤੋਕੜ ਗੱਭਣ ਚੈੱਕ ਪਾਸ ਆ ਜਿਹੜੀ 5 ਮਹੀਨਿਆਂ ਦੇ ਲਾਗੇ ਬੰਨੇ। ਤੇ ਮਨਜੋਤ ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ 55,000 ਜੋ।
ਜੈਸ ਨੋ ਕਿੰਨੇ ਦੀ ਕਰ ਦੇਣੀ ਫਿਰ?
ਯੈਸ ਨੋ 53,000 ਦੀ, 52,000 ਦੀ ਦੇ ਦਾਂਗੇ।
ਲਓ ਜੀ, ਇਹ ਤੇ ਭਾਈ ਤੁਹਾਡੇ ਤੋਂ ਵੀ ਮਾਨ ਵੱਧ ਕਰੀ ਜਾਂਦਾ ਜੇ।
ਹਾਂਜੀ ਹਾਂਜੀ, ਮਾਣ ਵੱਧ ਭਾਜੀ, ਇੱਕ ਹਰਪ੍ਰੀਤ ਦੀ ਹੈਗੀ ਜੀ ਗੱਲ, ਜਦੋਂ ਇਹ ਝੋਟੀ ਮੈਂ ਸੂੰਦੀ ਆ ਨਾ, ਮੰਨ ਲਓ ਉਦੋਂ ਮੰਨ ਲਓ ਇੰਨੀ ਤੇਜ਼ੀ ਹੁੰਦੀ ਡੰਗਰ ਦੀ ਵੀ ਸੂਆ ਬੜਾ ਘੱਟ ਹੁੰਦਾ ਜੀ ਵਿਸਾਖੀ ਦੇ ਲਾਗੇ ਬਣੇ।
ਅੱਛਾ, ਹਾਂਜੀ, ਵਿਸਾਖੀ ਦੇ ਲਾਗੇ ਬੰਨੇ ਦੀ ਸੂਣਾ ਇਹਨੇ।
ਹਾਂਜੀ ਹਾਂ, ਤੇ ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਭਰਾ ਲੈ ਜੂ।
ਤੇ ਉਦੋਂ ਇਹ ਆ ਕਿ ਮੱਝਾਂ ਦੀ ਖਾਸ ਕਰਕੇ ਤੇਜ਼ੀ ਹੁੰਦੀ ਆ ਉਦੋਂ, ਤੇ ਸੂਣਾ ਟਿਕਾਣੇ ਤੇ ਜਾ ਕੇ ਹਨਾ।
ਹਾਂ, ਤੇਜ਼ੀ ਬਹੁਤ ਜ਼ਿਆਦੀ ਹੁੰਦੀ ਜੀ। ਤੇ ਹੁਣ ਹਰਪ੍ਰੀਤ ਭਾਜੀ ਚਲੋ ਝੂਠ ਵਾਲੀ ਨੀ ਗੱਲ, 9 ਦੇ ਉੱਤੇ ਫੈਂਟ ਜੀ ਦੀ, ਜਿਹੜਾ 5-6 ਕਿਲੋ ਹੀ ਦੁੱਧ ਆ ਨਾ, ਹੁਣ ਤੇ 10 ਕਿਲੋ ਵਰਗਾ ਸੱਜਰ ਦੇ ਦੁੱਧ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਬਾਕੀ ਇਹ ਆ ਕਿ ਜਦੋਂ ਇਹਨੇ ਸੂਣਾ ਬਾਅਦ ਚ ਸਾਰੀਆਂ ਗਰਮੀਆਂ ਕੱਢਾ ਕਰਨੀ।
ਸਾਰੀਆਂ ਗਰਮੀਆਂ ਸਾਰਾ ਸਿਆਲ ਵੀ ਦੇਈ ਜਾਣਾ ਇਹਨੇ ਦੁੱਧ। ਮੈਂ ਬੜੀ ਮਿੱਠੀ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਹਰਪ੍ਰੀਤ ਝੋਟੀ ਕਿੱਡੀ ਤਗੜੀ ਆ ਵੇਖੋ।
ਹੁਣ ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਵੀ ਹਰਪ੍ਰੀਤ ਜੀ 4.5 5 ਮਹੀਨਿਆਂ ਦੀ ਗੱਭਣ ਜੀ।
ਇਹ ਵੀ 4.5-5 ਮਹੀਨਿਆਂ ਦੀ ਗੱਭਣ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਲਿਆ ਫਿਰ ਤੋਰੋ। ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਹਰਪ੍ਰੀਤ ਜੀ 5 ਕਿਲੋ ਹੋਊਗਾ।
ਅੱਛਾ।
ਤੇ ਇਹ ਸੱਜਰ ਝੋਟੀ ਜਿਹੜੀ ਮੈਂ ਆਪਣੇ ਹੱਥੀਂ ਮੰਗਾ ਕੇ ਦਿੱਤੀ ਆ 1,09,000 ਦੀ ਹਰਿਆਣੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ।
ਇਹਨੇ ਸੱਜਰ ਨੇ ਕਿੰਨਾ ਚਵਾਇਆ ਇਹਨੂੰ?
ਇਹਨੇ 15 ਕਿਲੋ ਝੋਟੀ ਥੱਲੇ ਦੁੱਧ ਸੀ।
ਅੱਛਾ,
ਹਾਂ, ਆਪਣੇ ਰਿਸ਼ਤੇਦਾਰਾਂ ਕੋਲ ਮੰਗਾਈ ਜੀ।
ਠੀਕ ਆ।
ਹਾਂਜੀ।
ਤੇ ਹੁਣ ਮਿਲਦੀ ਕਿੱਦਾਂ ਜੇ?
ਹੁਣ ਉਤਰਾ ਹੀ ਉੱਥੇ ਤੇ ਮੰਨ ਲਓ ਧਾਰ ਤੇ ਹੁਣੇ ਮੇਰੇ ਕੋਲ ਤੇ ਅੱਧਾ ਘੰਟਾ ਆ, ਮੈਂ ਤੇ ਮੰਨ ਲਓ ਪੁਰਾਣਾ ਝੱਬੂ ਲਾਹ ਕੇ ਤੇ ਨਵਾਂ ਪਾਇਆ ਨਵਾ ਨਵੂ ਕੇ।
ਅੱਛਾ, ਅਜੇ ਤੁਸੀਂ ਘਰੇ ਨਹੀਂ ਚੋਈ ਤੇ ਪਿੱਛੋਂ
ਨਾ ਹਜੇ ਨਹੀਂ ਚੋਈ, ਉੱਥੇ ਬਸ ਉਹਨਾਂ ਨੇ ਚੋਈ, ਉਤਰਾ ਹੀ ਮਿਲਦੀ ਧਾਰ ਤੇ ਹੀ।
ਠੀਕ ਆ, ਲਿਆਓ ਫਿਰ ਤੋਰੋ।
ਕਿਉਂਕਿ ਸਾਡੇ ਕੋਲ ਆਣ ਕੇ ਚਲੋ ਦਿਹਾੜੀ ਟੀਕਾ ਲਵਾ ਸਕਦੀ ਆ।
ਠੀਕ ਆ।
ਹਾਂਜੀ ਹਾਂਜੀ।
ਦੁੱਧ ਪੱਕਾ ਕਿੰਨਾ ਦੱਸਿਆ ਇਹਦੇ ਕੋਲ?
ਪੱਕਾ 5 ਕਿਲੋ ਹੈਗਾ ਹਰਪ੍ਰੀਤ।
5 ਕਿਲੋ ਦੁੱਧ ਪੱਕ ਤੇ ਚੰਗੇ ਪਿੱਠ ਪੁੜੇ ਦੀ ਯਾਤਰਾ।
ਹਾਂਜੀ। ਬਾਕੀ ਹਰਿਆਣੇ ਦੀ ਹੈ ਝੋਟੀ ਤੇ ਦੂਜਾ ਸੂਆ ਜੇ ਹਰਪ੍ਰੀਤ ਭਾਜੀ। ਦੇਖੋ ਸਿੰਗੀ ਸੁੰਗੀ ਕਿੰਨੀ ਟੌਪ ਦੀ
ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੀ ਸੋਹਣੀ ਝੋਟੀ ਆ ਜੀ।
ਆ। ਵੇ ਕਿੰਨੀ ਵੱਡੀ ਮੈਂ ਵੇਖ ਲਓ।
ਲੈ ਜਾਵੇ ਜੀ। ਬਾਕੀ ਕੱਦ ਕਾਠ ਵੀ ਵੱਡਾ ਹੈ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੋ, ਆਪਣੀ ਤਸੱਲੀ ਕਰਕੇ। ਥਣ ਜਿਹੜਾ ਇਹਦਾ ਵੀ ਦੇਖ ਸਕਦੇ ਚੰਗਾ ਲੱਗਾ। ਤੇ ਠੀਕ ਹੈ ਜੀ।
ਕਿਹੜੇ ਹਰਪ੍ਰੀਤ ਜੀ ਚੋ ਕੇ ਆਈ ਆ ਮੈਂ। ਹਾਂਜੀ।
ਤੇ ਮਨਜੋਤ, ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ 57,000 ਜੀ।
57,000।
ਹਾਂਜੀ।
ਕਿੰਨੇ ਦੀ ਦੇ ਦਈਏ?
55,000 ਦੀ ਦੇਣਾ।
55,000 ਦੀ।
ਹਰਪ੍ਰੀਤ ਜੀ 40,000 ਦੀ ਮੈਂ ਉਤਰਾ ਹੀ ਆ, ਵੈਸੇ ਹੀ ਆ।
ਅੱਛਾ,
ਹੁਣ ਮੰਨ ਲਓ ਚਲੋ ਆਪਾਂ ਗੱਲ ਕਰਦੇ ਆ, ਠੀਕ ਹੈ ਨਾ, ਤੇ ਗਾਂ ਮੈਂ ਵਾਅਦੇ ਨਾਲ ਕਹਿ ਦੇਣਾ 1.25 ਲੱਖ ਦੀ ਝੋਟੀ ਜਦੋਂ ਸੂੰਦੀ ਆ।
ਹਾਂਜੀ ਹਾਂਜੀ। ਬਾਕੀ ਆਹੋ ਜਦੋਂ ਸੋਨੇ ਵੀ ਇਹਨੇ ਵੀ ਟਿਕਾਣੇ ਤੇ ਸੂਣਾ ਇਹਨਾਂ ਨੇ ਜਾ ਕੇ।
ਇਹ ਵੀ ਉਹਦੇ ਨਾਲ ਹੀ ਸੂਣੀ ਆ ਵਿਸਾਖ, ਹਾਂ ਟਿਕਾਣੇ ਤੇ ਸੂਣੀ ਆ। ਬਾਕੀ ਝੋਟੀ 'ਚ ਕੋਈ ਸ਼ੱਕ ਨਹੀਂ, 1,09,000 ਦੀ ਆਈ ਆ ਇਹ ਪਿਛਲੇ ਸੂਏ ਉਧਰੋਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ,
ਤੇ ਬਾਕੀ ਕੋਈ ਵੀਰ ਭਰਾ ਆਪਣੀ ਆਣ ਕੇ ਤਸੱਲੀ ਕਰਕੇ ਤੇ ਫਿਰ ਖੜੇ, ਠੀਕ ਹੈ ਨਾ।
ਵੇਖ ਚਾਖ ਕੇ ਖੜੇ ਹਨਾ।
ਹਾਂਜੀ ਹਾਂਜੀ, ਸਾਡੇ ਘਰੋਂ ਚੈੱਕ ਕਰਾ ਕੇ ਫਿਰ ਖੜੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਆ।
ਬਾਕੀ ਕੋਈ ਵੀਰ ਇੱਥੇ ਆ ਕੇ, ਇੱਕ ਸੱਚ ਗਾਂ ਰਹਿ ਗਈ ਆਪਣੀ।
ਵੈੜ ਹਰਪ੍ਰੀਤ ਚੰਗੀ ਜੀ। ਹਾਂਜੀ।
ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇੱਕ ਵਾਰ ਵੀ ਜੀ 6 ਕਿਲੋ ਹੋਊਗਾ ਪੱਕਾ ਦੁੱਧ।
6 ਕਿਲੋ ਦੁੱਧ ਹੈਗਾ ਆ।
ਹਾਂਜੀ, 6 ਹੈਗਾ ਜੀ।
ਲਿਆ ਫਿਰ ਤੋਰ ਦਈਏ ਇਹਨੂੰ ਵੀ।
ਇਹਨੂੰ ਤੋਂ ਇਹ ਬੱਚੇ ਤੋਂ ਬਿਨਾਂ ਹਰਪ੍ਰੀਤ ਭਾਜੀ ਟੀਕਾ ਇਹਨੂੰ ਗਾਂ ਭਰਿਆ ਮਹੀਨਾ ਕੁ ਹੋ ਗਿਆ, ਪਰ ਕੋਈ ਗਰੰਟੀ ਨਹੀਂ ਇਹਦੀ।
ਇਹ ਬੱਚੇ ਤੋਂ ਬਿਨਾਂ ਹੀ ਜੇ? ਲੈ ਆਓ ਜੀ। ਤੇ ਮਨਜੋਤ, ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ 18,000 ਜੀ।
ਉਹ ਜਾਇਜ਼ ਹੀ ਕਰਦੇ 18,000 ਜੋਤ ਕਹਿੰਦਾ ਜੀ, ਜ਼ਿਆਦਾ ਮੁੱਲ।
ਜ਼ਿਆਦਾ 18,000
ਮਨਜੋਤ ਸਿੰਘ ਕਹਿੰਦੇ ਜ਼ਿਆਦਾ ਮੁੱਲ,
ਇਹ 16,000 ਜੀ।
ਹੋਰ ਘੱਟ ਕਰ ਲਾ ਜੋਤ,
ਲਓ 14,000 ਦੀ
ਹੈਗੇ ਕੋਈ ਕਸਰ ਹੋਰ?
ਹੋਰ ਵੇਖ ਲਓ ਹਰਪ੍ਰੀਤ ਜੀ,
ਤੁਸੀਂ ਜੈਸ ਨੂੰ ਕਰਦਾ ਫਿਰ।
13,000 ਦੀ ਦੇ ਦਾਂਗੇ।
ਜੋਤ ਕਰਦੇ।
ਅੱਛਾ, 13 ਹੀ ਹੈ।
ਹਾਂਜੀ।
ਠੀਕ ਆ ਹਰਪ੍ਰੀਤ ਭਾਜੀ, ਹੁਣ ਤੇ ਠੀਕ ਆ। ਇਹ ਆ ਵੀ ਕਿਸੇ ਨੇ ਮਾਰੀ ਭੁੱਖ ਦੀ ਆ, ਵੈੜ ਚੰਗੀ ਆ, ਵੈੜ ਜੇ ਸਾਂਭਿਆ, ਟੀਕਾ ਵੀ ਭਰਾਏ ਨੂੰ ਮਹੀਨਾ ਹੋ ਗਿਆ, ਪੱਕਾ ਹੈਗਾ।
ਠੀਕ ਹੈ। ਹਾਂਜੀ ਹਾਂਜੀ। ਤੇ 6 ਕਿੱਲੋ ਪੱਕਾ ਦੁੱਧ ਹੈਗਾ ਜੀ?
ਹੁਣ ਇਹ ਜੇ ਆਈ ਅੱਧਾ ਘੰਟਾ ਹੀ ਹੋਇਆ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਚੋ ਕੇ ਆਈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਹਰਪ੍ਰੀਤ ਭਾਜੀ।
ਪਸ਼ੂ ਟੋਟਲ 5 ਵੀਰ ਜੀ ਉਹਨਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।